ਆਹ ਬਾਈ ਬਣਾਈ ਜਾਂਦਾ ਇੱਧਰ, ਆਇਆ ਹਾਏ ਹਾਏ, ਕਿਆ ਬਾਤ ਹੀ ਆ, ਨਜ਼ਾਰੇਦਾਰ ਸਮੋਸੇ ਬਣਾਈ ਜਾਂਦੇ ਬਾਈ ਸਮੋਸੇ। ਹੋਰ ਆਪਣੇ ਕੋਲੇ ਕੀ ਕੁਛ ਹੁੰਦਾ ਬਾਈ?
ਸਮੋਸੇ ਹੁੰਦੇ, ਬ੍ਰੈਡ ਹੁੰਦੇ ਤੇ ਮੱਠੀਆਂ ਹੁੰਦੀਆਂ।
ਸਮੋਸੇ ਹੁੰਦੇ ਆ, ਮੱਠੀਆਂ,
ਹਾਂ, ਬ੍ਰੈਡ, ਹਾਂ, ਮੱਠੀਆਂ ਇਹ ਆਪ ਹੀ ਬਣਾਈਦਾ।
ਪੂਰਾ ਟੇਸਟੀ ਐ ਨਾ।
ਹਾਂਜੀ ਹਾਂਜੀ।
ਤੇ ਇੱਥੇ ਕਿੰਨੇ ਵਜੇ ਤੱਕ ਹੁੰਦੇ ਮੰਡੀ?
ਇੱਥੇ 9 ਵਜੇ ਤੱਕ।
ਉਦੋਂ ਬਾਅਦ
ਉਹ ਤੋਂ ਬਾਅਦ ਫਿਰ ਹੋਰ ਕੰਮ ਆ ਸਬਜ਼ੀ ਦਾ।
ਠੀਕ ਹੈ, ਨਾਲ ਸਬਜ਼ੀ ਦਾ ਕੰਮ ਆ।
ਹਾਂਜੀ।
ਤੇ ਵਧੀਆ ਲੱਗ ਜਾਂਦੇ ਸਵੇਰੇ ਸਵੇਰੇ, ਮੈਂ ਵੇਖਿਆ ਰੌਣਕ ਮੇਲਾ ਬਹੁਤ ਹੁੰਦਾ,
ਹਾਂਜੀ ਹਾਂਜੀ, ਪੂਰਾ ਵਧੀਆ, ਆਪਣਾ ਸੁਪਰ ਡੁਪਰ ਕੰਮ ਹੀ ਹੈ।
ਸੁਪਰ ਡੁਪਰ ਕੰਮ ਆ ਬਾਈਆਂ ਦਾ ਆਪਣਾ। ਤੇ ਇੱਧਰ ਨੂੰ ਤੁਹਾਨੂੰ ਝਾਤ ਜੀ ਮਰਾਈਏ ਮੜੀ। ਹਾਂ ਹਾਂ ਹਾਂ, ਕਿਆ
ਉਹ ਸਮੋਸੇ ਆਪਣੇ ਨਿਕਲ ਗਏ ਕੜਾਹੀ 'ਚ।
ਤੇ ਆਹ ਬੰਦਾ ਖੜਾ। ਹੋਰ ਬਾਈ ਕੀ ਵਾਲਾ ਕੀ ਇਹਨਾਂ ਚਾਹ ਦੀਆਂ ਚਸਕੀਆਂ ਲਈ ਜਾਂਦਾ ਫਿਰ? ਹੈਂ, ਠੀਕ ਆ। ਉਹ ਨਿਕਲ ਗਏ ਬਾਈ ਸਮੋਸੇ ਕੜਾਈ, ਤੁਹਾਨੂੰ ਸ਼ਾਰਟ ਵਿਖਾਈਏ ਇੱਧਰ, ਕਿਆ ਬਾਤ ਹੀ ਆ ਇੱਧਰ।
ਗਏ ਜੀ ਆਪਣੇ ਸਮੋਸੇ। ਹਾਂਜੀ।
ਹੋਰ ਬਾਈ ਕੀ ਵਾਲਾ ਹੈ? ਤੇਰੇ ਸਮੋਸੇ ਠੀਕ ਆ, ਪੂਰੇ ਟੇਸਟੀ ਹੁੰਦੇ। ਕਿੰਨਾ ਚਿਰ ਹੋ ਗਿਆ ਬਾਈ ਕੰਮ ਕਰਦੇ ਨੂੰ? 25 ਸਾਲ
ਹੂੰ।
ਲੈ ਚਾਹ ਪਾਣੀ ਯਾਰ।
ਇਸੇ ਕੰਮ 'ਚ ਹੀ ਲਾਏ ਆ।
ਹਾਂ।
ਕਿਆ ਬਾਤ ਆ, ਫਿਰ ਟੇਸਟ ਪੂਰਾ ਹੋਊਗਾ ਜਾਂ ਨਹੀਂ ਸਿਰਾ?
ਤੇ 6 ਵਜੇ ਆਉਂਦਾ ਯਾਰ, ਅਸੀਂ ਚਾਹ 4 ਵਜੇ ਚਾਹ ਪੀਣਾ ਹੁੰਦਾ।
ਅੱਛਾ, ਗਾਹਕ ਜ਼ਿਆਦੇ ਆ ਤੇ ਪੂਰੇ ਨਹੀਂ ਆਉਂਦੇ ਜਾਨੀ।
ਗਾਹਕ ਜ਼ਿਆਦੇ। ਹਾਂ,
ਹੂੰ।
ਐਨ ਸ਼ੋਟ।
ਚਾਹ ਵਧੀਆ, ਚਾਹ ਦੀ ਕੁਆਲਿਟੀ ਵਧੀਆ ਵੀਰੇ, ਇਹਦੀ ਚਾਹ ਦੀ ਕੁਆਲਿਟੀ ਵਧੀਆ ਮੰਨਣ ਵਾਲੀ
ਹਾਂ ਹਾਂ,
ਬ੍ਰੈਡ ਬਹੁਤ ਸਵਾਦ ਆ ਬਾਈ ਇਹਦਾ।
ਹੈ।
ਅੱਛਾ ਯਾਰ, ਆ ਬਾਈ ਖਾਈ ਜਾਂਦਾ ਇੱਧਰ ਬ੍ਰੈਡ।
ਹਾਂਜੀ,
ਚਾਹ ਸਮੋਸੇ ਪੂਰੇ ਮੰਡੀ ਦੇ ਸਿਰਾ ਹੈ ਵੀਰੇ,
ਬਹੁਤ ਵਧੀਆ ਬ੍ਰੈਡ ਇਹ ਬਣਾਉਂਦਾ।
ਪੂਰੇ ਮੰਡੀ 'ਚੋਂ ਸਿਰਾ ਬ੍ਰੈਡ ਆ।
ਸਿਰਾ।
ਵਾਧੂ ਬ੍ਰੈਡ ਵਧੀਆ ਆ, ਖਾ ਕੇ ਦੇਖ ਲਓ ਜੀ।
ਕੰਮ ਤਾਂ ਯਾਰ ਸਾਰੇ ਵਧੀਆ, ਤੇ ਪਤਾ ਯਾਰ ਕੁਆਲਿਟੀ ਕਿਸੇ ਕਿਸੇ ਚ ਹੁੰਦੀ ਆ, ਜਿਵੇਂ ਹੁਣ
ਹਾਂਜੀ।
ਕੁਆਲਿਟੀ ਕਿਸੇ ਕਿਸੇ ਦੇ,
ਆ ਬਾਈ ਚ ਹਨਾ,
ਕੁਆਲਿਟੀ ਦਾ ਬਈ ਤੂੰ ਆਪ ਵੇਖ ਲੈ, ਚੈੱਕ ਕਰ
ਚਾਹ ਦੀ ਕੁਆਲਿਟੀ ਮੰਨਣ ਵਾਲੀ ਹੈ।
ਕੰਮ ਤਾਂ ਸਾਰੇ ਹੀ ਕਰਦੇ ਆ,
ਵੇਲਾ ਕਿੱਥੇ 15 ਕਿਲੋਮੀਟਰ ਕੋਟ ਸੁਖੀ ਆ, ਉੱਥੋਂ ਆਈਦਾ ਇਹਦੇ ਕੋਲ।
ਆਪਣੇ ਗੰਜੇ ਦੇ ਫੋਟੋ ਸਵੈਪਾ ਲਾਏ, ਸਿਰੇ ਲਾਈ ਵੇ।
ਕਿਸੇ ਗੱਲ ਨੂੰ ਹੀ ਦੁਕਾਨ ਚੱਲਦੀ ਇੰਨੀ ਪੁਰਾਣੀ।
ਹੂੰ।
25 ਸਾਲ ਕਹਿੰਦਾ ਮੈਨੂੰ ਕੰਮ ਕਰਦੇ ਨੂੰ ਹੋ ਗਏ ਬਾਈ ਜਾਂਦਾ।
ਹੋਰ ਜ਼ਿਆਦਾ ਹੋ ਗਿਆ ਵੀਰੇ।
ਨਹੀਂ, ਇੱਥੇ ਤਾਂ ਮੈਨੂੰ 6 ਸਾਲ ਹੀ ਹੋਏ।
ਇੱਥੇ 6 ਸਾਲ ਹੋ ਗਏ, ਵੈਸੇ ਇਹ ਕੰਮ 'ਚ 25 ਸਾਲ ਹੋ ਗਏ।
ਹਾਂ, ਕੁਆਲਿਟੀ ਚਾਹ ਦੀ
ਇੱਕ ਤੇਰੀ ਗੱਲ ਆ ਯਾਰ, ਤੇਰੇ ਚਿਹਰੇ ਤੇ ਮੁਸਕਾਨ ਹੀ ਰਹਿੰਦੀ ਆ ਨਾ।
ਮੁਸਕਾਨ ਤੇ ਰਹਿੰਦੀ ਕਿ ਬਾਲ ਝੜਦੇ ਪਏ ਨਾ ਯਾਰ। ਆਪਾਂ ਤਾਂ ਇਹੀ ਹੈ।
ਆਸਤਾ
ਮਾੜਾ ਯਾਰ, ਮਾੜਾ ਚੰਨੀ ਵੀਰੇ ਸਮੋਸਾ ਵਧੀਆ ਬਣਾਉਂਦਾ ਯਾਰ ਬੰਦਾ।
ਓਹ ਬਾਈ, ਇਹ ਬਾਈ ਆ ਗਿਆ ਮੇਨ ਸਮੋਸਿਆਂ ਵਾਲਾ।
ਹਾਂ ਹਾਂ,
ਸਮੋਸੇ ਦਾ ਕੰਮ ਬਾਈ ਤੂੰ ਸਾਂਭਿਆ ਫਿਰ,
ਸਮੋਸੇ ਵਧੀਆ ਬਣਾਉਂਦਾ ਯਾਰ।
ਹਾਂਜੀ, ਸਮੋਸੇ।
ਤੇ ਚਾਹ ਤੇ ਨਾਲ
ਚਾਹ ਬਾਈ।
ਚਾਹ ਚਾਹ।
ਹੋਰ ਸਮਾਨ ਬਾਈ ਨੇ ਸਾਂਭਿਆ।
ਹਾਂ, ਆਏ ਤਾਂ ਸਾਡਾ ਬੰਟੀ ਭਰਾ ਹੈਗਾ, ਦੇਖ ਲਾ ਇੱਧਰ ਵੀ, ਇਹਦੇ ਵੀ ਖਵਾਏ ਕਰ।
ਕਿਆ ਬਾਤ।
ਅਰੇ ਮੱਠੀ ਦੇ
ਮਟਰ ਇਹਦੇ ਚ ਬਾਈ ਕੀ ਕੋ ਪਾਇਆ? ਮਟਰ ਹੋ ਗਏ, ਆਲੂ ਹੋ ਗਏ, ਬਸ ਮਸਾਲਾ ਹੀ ਬਣਾਉਂਦਾ।
ਹੂੰ, ਇਹ ਮਸਾਲੇ ਹੀ ਹੁੰਦੇ ਵੀਰੇ। ਹਾਂ, ਜਿੰਨਾ ਵੀ ਹੁੰਦਾ ਮਨ।
ਮੱਠੀਆਂ ਲੈ ਜਾਈ ਕਿਸੇ ਦੀ ਖਸਤਾ ਪੂਰਾ ਹੁੰਦਾ ਮੱਠੀਆਂ।
ਆ ਮੱਠੀ ਵੀ ਬਾਈ ਆਪ ਤਿਆਰ ਕੀਤੀ ਕਿ ਇਹ ਮੁੱਲ ਦੀ ਲਿਆਂਦੀ ਆ?
ਇਹ ਮੋਟੀਆਂ ਹੈ ਨੇ ਵਰਗੀਆਂ।
ਆਪਦੀ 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 ਆਪ।
ਆ ਮੱਠੀਆਂ ਵੀ ਆਪ ਤਿਆਰ ਕੀਤੀਆਂ।
ਆਪ ਹੀ ਬਣਾਉਂਦੇ ਜੀ ਸਾਰਾ।
ਇਹ ਫਿਰ ਕਿਹੜੇ ਵੇਲੇ ਤਿਆਰ ਕਰ ਲੈਂਦੇ ਘਰੇ?
ਇਹਦੇ ਵਿੱਚ ਹੀ।
ਇਹ ਬਾਤ ਤੇ
ਇੱਥੇ ਇੱਥੇ ਵਿੱਚ।
ਹੁਣੇ ਹੀ?
ਹਾਂ,
ਹਾਂ ਹਾਂ, ਅੱਧੇ ਘੰਟੇ
ਨਾਲ ਦੀ ਨਾਲ।
ਸਾਰਾ ਕੁਝ ਵਿੱਚ ਹੀ ਚੱਲਦਾ ਰਹਿੰਦਾ।
ਠੀਕ ਹੈ, ਤਾਜ਼ੀਆਂ ਹੀ ਤਾਜ਼ੀਆਂ ਹੀ ਕਰ ਲੈਂਦੇ ਆ।
ਹਾਂਜੀ।
ਤੇ ਜਿਹੜੇ ਵੀਰ ਭਰਾ kotkapura mandi ਦੇ ਵਿੱਚ ਆਉਂਦੇ ਆ, ਗੇੜਾ ਜ਼ਰੂਰ ਮਾਰਿਆ ਕਰੋ ਜੇ ਇੱਥੇ। ਤੇ ਜਦੋਂ ਇੱਧਰਲੇ ਪਾਸੇ ਮੰਡੀ ਸਟਾਰਟ ਹੁੰਦੀ ਚੌਂਕ ਵਾਲੇ ਪਾਸਿਓਂ, ਤੇ ਉਦੋਂ ਪਹਿਲੀ ਦੁਕਾਨ ਜਿਹੜੀ ਤੁਸੀਂ ਚਾਹ ਦੀ ਵੇਖੋਗੇ ਇਹੀ ਆ ਗਈ ਨਾ। ਇੱਧਰ ਮੂਹਰੇ ਤਾਂ ਕੋਈ ਦੁਕਾਨ ਨਹੀਂ ਚਾਹ ਦੀ।
ਹਾਂਜੀ ਹਾਂਜੀ। ਨਹੀਂ ਨਹੀਂ।
ਹਾਂ, ਚੌਂਕ ਵਾਲੇ ਪਾਸੇ ਜਦੋਂ ਆਉਂਗੇ ਪਹਿਲੀ ਦੁਕਾਨ ਜਿਹੜੀ ਚਾਹ ਦੀ ਆਊਗੀ ਇਹ ਬਾਈਆਂ ਦੀ ਹੋਣੀ ਇੱਧਰ ਸਮੋਸਿਆਂ ਤੇ ਮਠਿਆਈਆਂ ਦੀ।
ਪੂਰੇ
ਕਿਹੜੇ ਕਿਹੜੇ ਬੰਦੇ ਇਹਨਾਂ ਨੂੰ ਜਾਣਦੇ ਆ, ਕਮੈਂਟ ਜ਼ਰੂਰ ਕਰ ਦਿਓ ਹੁਣ ਵੀਡੀਓ ਦੇ ਵਿੱਚ। ਚੱਕ ਚਿਣ ਤੇ ਬਸ ਮਿਹਰਬਾਨੀ।
ਆ ਮਸਾਲਾ ਮਸਾਲਾ ਚਾਹ ਵੀ ਲਾ ਯਾਰ, ਥੋੜੇ ਯਾਰ।
ਤੂੰ ਭਰਾ ਪੁੱਛ ਲਿਆ, ਆਪਾਂ ਪੀ ਲਈ ਚਾਹ। ਹੈਂ, ਹੋਰ ਸੁਣਾ, ਕਿਰਪਾ ਚਾਹੀਦੀ,
ਹਾਂ ਬਸ ਬਸ, ਤੂੰ ਖੁਸ਼ ਹੀ ਰਹੇ ਕਰ।
ਖੁਸ਼ ਹੀ ਰਹੀ।
ਆਪਾਂ ਯਾਰ 10 ਹੋ ਕੇ ਕੀ ਲੈਣਾ,
ਵਾਹ ਵਾਹ ਵਾਹ, ਦੁਨੀਆ 'ਚ ਕੁਝ ਨਹੀਂ ਲੈਣਾ ਦੇਣਾ ਯਾਰ।
10 ਕਰਨ ਵਾਲੇ ਬੰਦੇ ਬਥੇਰੇ ਆ, ਖੁਸ਼ ਵਾਲੇ ਘੱਟ ਮਿਲਦੇ ਆ।
ਬਤੇ ਹਾਂ, ਘੱਟ ਘੱਟ ਮਿਲਦੇ, ਖੁਸ਼ ਕਰਨ ਵਾਲੇ ਤੇ ਰੱਬ ਵਾਲੇ ਬੰਦੇ ਮਿਲਦੇ।
ਇਹ ਤਾਂ
ਸਹੀ ਗੱਲ,
ਜਿਹੜੇ ਰੱਬ ਨੂੰ ਮੰਨਦੇ ਉਹ ਹੀ ਖੁਸ਼ ਰਹਿੰਦੇ, ਬਾਕੀ ਤਾਂ ਬਸ ਉਹਨਾਂ ਨੂੰ ਰੱਬ ਦੇ
ਉਹੀ ਖੁਸ਼, ਸਹੀ ਗੱਲ।
ਬੜਾ ਰੋ ਕੇ ਵੀ ਕੀ ਕਰਨਾ।
ਨਾਂ ਨਹੀਂ ਲਿਆ ਜਾਂਦਾ।
ਨਿੰਦਣ ਸੁਣਾਉਣ ਵਾਲੇ ਤਾਂ ਬਹੁਤ ਆ, ਖੁਸ਼ ਕੋਈ ਕੋਈ ਰਹਿੰਦਾ
ਹਾਂ, ਗੱਲ ਸਹੀ। ਖੁਸ਼ ਹੋਈ ਰਹਿੰਦਾ ਜਿਹੜਾ ਰੱਬ ਵੱਲੇ ਹੋ ਰਹਿੰਦਾ ਬੰਦਾ।
ਯਾਰ। ਦੁਨੀਆ ਤੋਂ ਕੀ ਲੈ ਜਾਣਾ,
ਕੁਛ ਨਹੀਂ ਲੈ ਜਾਣਾ ਯਾਰ, ਖਾਲੀ ਹੱਥ ਆਏ ਤੇ ਖਾਲੀ ਹੱਥ ਜਾਏਂਗੇ।
ਹਨਾ?
ਪਿਆਰ ਹੀ ਲੈ ਜਾਣਾ ਇੱਥੇ ਤਾਂ, ਬੰਦੇ ਨਾਲ ਪਿਆਰ ਵਰਤਣਾ ਚਾਹੀਦਾ ਹੈ।
ਸਹੀ ਗੱਲ।
ਵਾਕਈ ਕਿਆ
ਆ ਵੇਖਣਾ ਪਿਆਰ ਵਰਤਾਈ ਜਾਂਦਾ ਬਾਈ ਦਾ।
ਹੋਰ।
Pendu Kitta ਬਾਈ? ਹਾਂ ਬਾਈ ਆਂਦਾ ਯਾਰ ਧੱਕਾ ਕਰੀ ਜਾਂਦਾ, ਬਾਈ ਆਂਦਾ ਸਮੋਸੇ ਖਾ ਕੇ ਜਾ। ਮੈਂ ਕਿਹਾ ਬਾਈ ਨਹੀਂ ਖਾਣਗੇ,
ਨਹੀਂ ਨਹੀਂ, ਖਾ ਕੇ ਜਾਓ।
ਮਾੜਾ ਰਹਿਣ ਦੇ।
ਮੈਂ ਸਮੋਸੇ ਖਾਣ ਵਾਲੇ ਆ। ਅਸੀਂ ਮੰਡੀ ਆਉਂਦੇ ਆ, ਸਮੋਸੇ ਦੇ ਘੈਂਟ ਬਹੁਤ ਤਕੜੇ ਹੁੰਦੇ।
ਹਾਂ ਅੱਛਾ ਅੱਛਾ ਬਾਈ ਯਾਰ
ਹਾਂ, ਸਾਰੇ ਪਾਸੇ ਛੱਡ ਕੇ ਇਹਦੇ ਕੋਲੇ ਆਉਂਦੇ ਬਾਈ ਕੋਲੇ।
ਕਮਾਲ ਆ ਯਾਰ ਬਾਈ, ਹੈਂ ਤੇਰੀਆਂ ਸਿਫਤਾਂ ਹੀ ਬਹੁਤ ਆ ਗੁਰੂ ਇੱਥੇ।
ਉਹ ਸਾਡੀ ਗੱਡੀ ਆਉਂਦੀ ਬਾਗੇ ਬਣਾਉਣਾ, ਅਸੀਂ ਸਮੋਸੇ ਇੱਥੇ ਖਾ ਕੇ ਆਉਂਦੇ ਆ ਬਾਈ।
ਠੀਕ ਆ ਬਾਈ, ਸਮੋਸੇ ਪਰ ਇੱਥੋਂ ਖਾਣੇ।
ਹਾਂ, ਸਾਡੀ ਗੱਡੀ ਤਿਆਰ ਹੈ। ਸਾਨੂੰ ਹੁੰਦੀ ਵੀ ਗੱਡੀ ਸਾਡੀ ਭਰ ਦੇਣ ਸਬਜ਼ੀ ਦੀ, ਤੇ ਉਸ ਤੋਂ ਪਹਿਲਾਂ ਸਮੋਸਾ ਖਾ ਲਈਏ, ਚਾਹ ਪੀ ਲਈ ਬਾਈ ਦੀ, ਬਹੁਤ ਘੈਂਟ ਆ।
ਅੱਛਾ ਕਿਆ ਬਾਤ ਹੈ।
ਪੀ ਕੇ ਵੇਖ ਬਾਈ, ਨਜ਼ਾਰਾ ਹੀ ਆ ਇੱਕ।
ਹਾਂ ਕਿੰਨਾ ਚਿਰ ਹੋ ਗਿਆ ਬਾਈ ਆਪਾਂ ਨੂੰ ਇੱਥੇ ਆਉਂਦੇ ਨੂੰ?
ਇਹਦੇ ਨੂੰ ਆਉਂਦੇ ਨੂੰ ਮੈਨੂੰ ਹੋ ਗਏ 2-3 ਸਾਲ ਹੀ ਹੋ ਗਏ ਆ, ਪਰ ਚਾਹ ਬਾਈ ਦੀ ਘੈਂਟ, ਸਮੋਸੇ ਬਾਈ ਦੇ ਘੈਂਟ ਹੀ।
ਵੀ ਇੱਥੇ ਘੈਂਟ ਲੱਗਿਆ।
ਹਾਂ, ਪੀ ਕੇ ਪਾਸੇ ਹੀ ਵੇਖੇ ਆ, ਪਰ ਉਹ ਚੀਜ਼ ਨਹੀਂ ਬਣੀ ਜਿਹੜੀ ਇਹ ਚੀਜ਼ ਬਾਈ ਦੀ।
ਕਿਆ ਬਾਬਾ। ਜਿਹੜੀ ਇਹ ਚੀਜ਼ ਬਣਾਉਂਦੇ ਆ ਟਰਾਈ।
ਆ ਸਪੈਸ਼ਲ ਆ ਬਾਈ ਦੇ ਸਮੋਸੇ ਖਾਣ ਖਾਤਰ ਤਿੰਨ ਗੇੜੇ ਕੱਢ ਗਏ ਆ, ਪਰ ਜੋ ਸਮੋਸੇ ਤਿਆਰ ਹੈ, ਸਮੋਸੇ ਖਾ ਕੇ ਇੱਥੋਂ ਜਾਣੇ ਜਾਣੇ ਆ।
ਹਾਂ ਮੈਂ ਤੁਹਾਡੇ ਤੋਂ ਯਾਰ ਕੋਈ ਸਿਫਤ ਦੇ ਪੈਸੇ ਤਾਂ ਨਹੀਂ ਦਿੱਤੇ? ਮੈਂ ਤੁਹਾਨੂੰ ਕੋਈ ਆਹ ਬਾਈ ਨੇ ਤੁਹਾਨੂੰ ਪੈਸੇ ਤਾਂ ਨਹੀਂ ਦਿੱਤੇ ਕੋਈ, ਹੈਂ ਕੋਈ ਸਿਫਤ ਕਰਨ ਦੇ?
ਨਹੀਂ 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 ਨਹੀਂ, ਅਸੀਂ ਆਪ ਆ ਸਾਡੇ ਬਾਗੇ
ਬਾਈ ਆਪਦੇ ਮੂੰਹ ਆਖੀ ਜਾਂਦਾ, ਆਉਂਦੇ ਤਾਂ ਕਹਿੰਦੇ ਆ।
ਸੱਚਾਈ ਗੱਲ ਹੈ ਨਾ, ਜਿਹੜੀ ਸੱਚਾਈ ਗੱਲ ਹੈ ਉਹ ਹਰੇਕ ਹੀ ਬੰਦਾ ਕਹੇ।
ਬੰਨੇ ਗੱਡੀ ਖੜੀ ਹੈ, ਸਮੋਸੇ ਬਾਈ ਤੋਂ ਖਾ ਕੇ ਜਾਣੇ, ਚਾਹ ਪੀ ਕੇ ਬਾਈ ਤੋਂ ਜਾਣੇ। ਅਸੀਂ ਇੱਕ ਦੇ ਦੋ ਦੋ ਸਮੋਸੇ ਖਾ ਜੀਦੇ ਆ।
ਅੱਛਾ
ਹਾਂ, ਖਾ ਕੇ ਵੇਖੋ ਕਿਆ ਬਾਤ ਹੀ ਆ।
ਕਿਆ ਬਾਤ ਹੈ। ਲੈ ਫਿਰ ਟੇਸਟ ਤਾਂ ਕਰਨੇ ਬਣਦੇ ਆ, ਤੇ ਆਜੋ ਫਿਰ ਖਾਂਦੇ ਆ ਬਾਈ ਕੋਲੇ ਸਮੋਸੇ ਵੀ ਆ।
ਜੇ ਸੱਚਾਈ ਗੱਲ ਹੁੰਦੀ ਨਾ, ਜੇ ਸੱਚਾਈ ਗੱਲ ਹੁੰਦੀ ਹੈ।
ਲਾ ਦੇ ਫਿਰ ਇੱਕ ਪਲੇਟ ਆਪਣੀ ਵੀ ਆ। ਲੈ ਬਾਈ ਖਾ ਕੇ ਵੇਣਾ ਸਮੋਸਾ ਇੱਧਰ।
ਪਲੇਟ ਦੂਜੀ ਬਣਾਈ ਦੀ ਹੁੰਦੀ ਆ।
ਬਹੁਤ ਘੈਂਟ ਸਮੋਸੇ ਸੀ ਬਾਈ ਯਾਰ, ਹੁਣੇ ਹੀ ਖਾ ਕੇ ਡੇ, ਕਿਆ ਬਾਤ ਹੀ ਆ। ਹੋਰ ਬਾਈ ਕੀ ਵਾਲਾ ਬਾਈ, ਤੁਸੀਂ ਵੀ ਆਉਂਦੇ ਰੋਜ਼ ਫਿਰ?
ਵਧੀਆ ਜੀ।
ਹਾਂ ਬਾਈ।
ਹਾਂਜੀ, ਮੈਂ ਡੇਲੀ ਹੁੰਦਾ ਜੀ। ਇਸ ਤੋਂ ਵਧੀਆ ਸਮੋਸੇ ਕੋਈ ਨਹੀਂ ਬਣਾਉਂਦਾਗਾ। ਬਹੁਤ ਵਧੀਆ ਖਸਤਾ ਸਮੋਸੇ ਬਣਦੇ ਇੱਥੇ ਜੀ।
ਅੱਛਾ
ਮਟਰ ਪਾਉਂਦਾ, ਆਲੂ ਪਾਉਂਦਾ ਵਧੀਆ, ਚਿੱਟੇ ਆਲੂ ਪਾਉਂਦਾ ਵਧੀਆ ਜੀ। ਸਾਫ ਸਫਾਈ ਵਾਲਾ ਕੰਮ ਆ ਪੂਰਾ ਜੀ।
ਨਾਲੇ ਮਟਰ ਵੇਲਾ 100 ਰੁਪਏ, ਨਾਲੇ ਗਾਹਕ ਬਹੁਤ, ਗਾਹਕ ਚੰਗਾ ਆਉਂਦਾ ਬਾਈ ਯਾਰ, ਰੌਣਕ ਮੇਲਾ ਹੀ ਲੱਗਿਆ ਰਹਿੰਦਾ ਬਾਈ ਤੇਰੇ ਕੋਲੇ।
ਦੇਖੋ ਗਾਹਕ ਕਿੰਨੇ ਖੜੇ, ਵੀਡੀਓ ਬਣਾ। ਦੇਖੋ ਗਾਹਕ ਕਿੰਨੇ ਖੜੇ ਆ, ਦੇਖੋ।
ਮੈਂ 10 ਮਿੰਟ ਹੋ ਗਏ ਤੇ ਨੱਪੀ ਆਉਂਦਾ ਰੇਸ। ਲੈਚੀਆਂ ਵਿਖਾ ਗਿਆ ਤੁਹਾਨੂੰ ਚਾਹ ਚ ਕਿੰਨੀਆਂ ਪਾਉਂਦਾ ਬਾਈ? ਇੱਧਰ ਆਹ ਵੇਖ ਲੈ, ਚਾਹ ਪੀ ਕੇ ਵੇਖਣੇ ਹੁਣ ਬਾਈ ਦੀ ਲਾਚੀਆਂ ਵਾਲੀ ਕੀ ਕਹਿੰਦੀ ਆ, ਫੇਰ ਤੁਹਾਨੂੰ ਦੱਸਦੇ ਰਿਵਿਊ ਦਿੰਨੇ ਆ ਵੀ ਕਿਵੇਂ ਬਣਿਆ ਟੇਸਟ। ਚਾਹ ਤੇ ਸਮੋਸੇ ਆਪਾਂ ਖਾ ਲਏ, ਐਨ ਘੈਂਟ ਬਣੇ ਸੀ ਪੂਰੇ ਬਾਈ ਦੇ ਨਜ਼ਾਰੇਦਾਰ। ਤੇ ਜੇ ਤੁਸੀਂ ਬਾਈ ਕੋਲੇ ਆਉਣਾ ਚਾਹੁੰਦੇ ਆ ਤੇ ਬਾਈ ਦਾ ਨਾਮ ਪੁੱਛ ਦਿੰਨੇ ਆ। ਬਾਈ ਆਪਣਾ ਕੀ ਨਾਮ ਹੈ ਦੁਕਾਨ ਦਾ?
Gandhi tea shop.
ਹੈਂ, Gandhi tea shop.
Gandhi.
Gandhi tea shop ਪੁੱਛ ਲਿਓ ਜੇ ਤੁਸੀਂ, ਜਿਹੜਾ ਸ਼ਹਿਰ 'ਚ ਚੱਲਦਾ ਉਹੀ ਨਾਂ ਦੱਸੀ।
ਵਿੱਕੀ। ਵਿੱਕੀ Tea Stall ਤੋਂ ਹੀ ਪੁੱਛ ਲਿਓ ਯਾਰ, ਵਿੱਕੀ ਚਾਹ ਵਾਲਾ ਪੁੱਛ ਲਿਓ ਜੇ ਬਾਈ ਯਾਰ, ਚਾਹ ਵਾਲੇ ਜਿਹੜਾ ਦੇਸੀ ਭਾਸ਼ਾ ਚੱਲਦੀ ਹੈ ਨਾ, ਵਿੱਕੀ ਚਾਹ ਵਾਲਾ ਪੁੱਛ ਲਿਓ। ਕਈ ਵਾਰੀ ਅਗਲਾ ਭਾਲੀ ਜਾਂਦਾ ਯਾਰ ਟੀ ਸ਼ਾਪ ਕੀ ਆਖੀ ਜਾਂਦਾ ਅਗਲਾ ਯਾਰ, ਹੈਂ? ਕਈ ਵਾਰੀ ਅਗਲਾ ਇੱਥੇ ਪੁੱਛ ਲੈਂਦਾ ਯਾਰ ਟੀ ਸ਼ਾਪ। ਹਾਂ, ਬਾਅਦ ਤੁਸੀਂ ਵਿੱਕੀ ਚਾਹ ਵਾਲਾ ਪੁੱਛਣਾ ਤੇ ਬਾਈ ਦੀ ਲੋਕੇਸ਼ਨ ਤੁਹਾਨੂੰ ਮਿਲ ਜਾਣੀ। ਸਵਾਦ ਬਣਾਉਂਦਾ ਯਾਰ ਸਮੋਸੇ ਤੇ ਇਧਰ ਕਿਆ ਬਾਤ ਆ। ਬਾਕੀ ਗਾਹਕ ਨਹੀਂ ਟੁੱਟਦਾਗਾ, ਗਾਹਕ ਵੇਖੋ ਤੁਸੀਂ ਇਧਰ, ਗਾਹਕ ਤੇ ਗਾਹਕ ਚੜਨ ਵਾਲੀ ਗੱਲ ਹੋਈ ਪਈ ਆ। ਤੇ ਆ ਬਾਈ ਵੀ ਖਾਈ ਜਾਂਦਾ ਇਧਰ, ਨਜ਼ਾਰੇ ਲਈ ਜਾਂਦਾ ਇਧਰ, ਕਿਆ ਸਿਰਾ ਹੀ ਆ ਕੰਮ।